ਬਿਜਲੀ ਵਿਭਾਗ ਜਿਹੜਾ ਉਹ ਨਿੱਜੀਕਰਨ ਹੋ ਗਿਆ ਤੇ ਉਸ ਦੇ ਨਾਲ ਹੀ ਜਿਹੜਾ ਚਿੱਪ ਵਾਲੇ ਮੀਟਰਾਂ ਦਾ ਮਸਲਾ ਉਹ ਉਲਝਦਾ ਜਾ ਰਿਹਾ ਤੇ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਪਹਿਲਾਂ ਮੁਲਾਜ਼ਮਾਂ ਦੇ ਘਰਾਂ ਦੇ ਵਿੱਚ ਮੀਟਰ ਲਗਾਵਾਂਗੇ ਅਤੇ ਉਸ ਤੋਂ ਬਾਅਦ ਅਸੀਂ ਆਮ ਲੋਕਾਂ ਵੱਲ ਜਾਵਾਂਗੇ ਅਤੇ ਜੇ ਮੁਲਾਜ਼ਮਾਂ ਨੂੰ ਉਹ ਸਰਵਿਸ ਵਧੀਆ ਲੱਗਦੀ ਹੈ ਤਾਂ ਅਸੀਂ ਆਮ ਲੋਕਾਂ ਤੱਕ ਵੀ ਇਹ ਸਰਵਿਸ ਪਹੁੰਚਾਵਾਂਗੇ, ਕਿਉਂਕਿ ਇਹ ਖਰੜਾ ਵਧੀਆ ਜੋ ਆਮ ਲੋਕਾਂ ਦੇ ਸਮਝ ਵਿੱਚ ਨਹੀਂ ਆ ਰਿਹਾ। ਤੇ ਸਰਵਣ ਸਿੰਘ ਪੰਧੇਰ ਜਿਹੜੇ ਨੇ ਉਹ ਕਹਿ ਰਹੇ ਨੇ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਜਿਹੜੇ ਚਿੱਪ ਵਾਲੇ ਮੀਟਰ ਨੇ ਉਹ ਨਹੀਂ ਲੱਗਣ ਦੇਣੇ ਅਤੇ ਅਸੀਂ ਪਿੰਡਾਂ ਦੇ ਵਿੱਚ ਬਿਜਲੀ ਵਾਲਿਆਂ ਨੂੰ ਨਹੀਂ ਵੜਨ ਦੇਣਾ, ਕਿਉਂਕਿ ਇਹ ਮੁਲਾਜ਼ਮਾਂ ਤੋਂ ਬਾਅਦ ਆਮ ਲੋਕਾਂ ਦੇ ਜਿਹੜੇ ਗਲ ਨੇ ਉਹ ਵੱਢਣਗੇ, ਕਿਉਂਕਿ ਆਮ ਲੋਕ ਨੇ ਜਿਹੜੇ ਉਹ ਕਈ ਵਾਰ ਇੱਕ ਮਹੀਨੇ ਦਾ ਬਿੱਲ ਨਹੀਂ ਭਰ ਸਕਦੇ ਤਾਂ ਉਹ ਅਗਲੇ ਮਹੀਨੇ ਭਰ ਦਿੰਦੇ ਨੇ, ਪਰ ਜਦੋਂ ਚਿੱਪ ਵਾਲੇ ਮੀਟਰ ਹੀ ਲੱਗ ਗਏ ਤਾਂ ਉਹਨਾਂ ਦਾ ਜਿਹੜਾ ਮੀਟਰ ਹੈ ਤਾਂ ਉਹ ਇੱਕ ਤਰ੍ਹਾਂ ਨਾਲ ਕੈਸ਼ਲੈਸ ਹੀ ਹੋ ਜਾਵੇਗਾ ਤੇ ਜੇ ਉਹ ਰੀਚਾਰਜ ਕਰਨਗੇ ਤਾਂ ਉਹਨਾਂ ਦੇ ਘਰ ਦੇ ਵਿੱਚ ਬੱਤੀ ਆਵੇਗੀ, ਨਹੀਂ ਤਾਂ ਉਹ ਵਿਚਾਰੇ ਹਨੇਰੇ ਦੇ ਵਿੱਚ ਹੀ ਬੈਠੇ ਰਹਿਣਗੇ, ਜੋ ਕਿ ਆਮ ਲੋਕਾਂ ਦੇ ਲਈ ਨਹੀਂ ਸਹੀ ਹੈ। ਤੇ ਜਿਹੜਾ ਸਰਵਣ ਸਿੰਘ ਪੰਧੇਰ ਵੱਲੋਂ ਕਿਹਾ ਗਿਆ ਹੈ ਕਿ ਜਿਹੜਾ ਚਿੱਪ ਵਾਲਾ ਮੀਟਰ ਹੈ ਉਹ ਅਸੀਂ ਨਾ 2020 ਤੋਂ ਕਿਤੇ ਲੱਗਣ ਦਿੱਤਾ ਹੈ, ਨਾ ਅਸੀਂ ਲੱਗਣ ਦੇਵਾਂਗੇ। ਕੀ ਕਹਿਣਾ ਸਰਵਣ ਸਿੰਘ ਪੰਧੇਰ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਇੱਕ ਤਾਂ ਜਿਹੜਾ ਬਿਜਲੀ ਦਾ ਖੇਤਰ ਆ, ਕੇਂਦਰ ਤੇ ਭਗਵੰਤ ਮਾਨ ਸਰਕਾਰ ਨੇ ਉਹਨੂੰ ਨਿੱਜੀ ਹੱਥਾਂ ਵਿੱਚ ਦੇਣ ਲਈ, ਪ੍ਰਾਈਵੇਟ ਕੰਪਨੀਆਂ ਦੇ ਵੇਚਣ ਲਈ ਇਹ ਫੈਸਲਾ ਕਰ ਲਿਆ ਵਾ। ਉਸੇ ਫੈਸਲੇ ਤਹਿਤ ਜਿੱਦਾਂ 2003 ਐਕਟ ਤਹਿਤ ਪਹਿਲੋਂ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਸੀ ਉਹਨਾਂ ਨੂੰ ਬਿਜਲੀ ਪੈਦਾ ਕਰਨ ਦਾ ਹੱਕ ਦਿੱਤਾ ਸੀਗਾ। ਜਿਹੜਾ ਇਹਨਾਂ ਨੇ 2020 ਦਾ ਜਿਹੜਾ ਕਾਨੂੰਨ ਦਾ ਖਰੜਾ ਹਜੇ ਬਣਾ ਕੇ ਰੱਖਿਆ, ਪਾਸ ਨਹੀਂ ਹੋਇਆ, ਸਟੈਂਡਿੰਗ ਕਮੇਟੀ ਨੇ ਉਹਨੂੰ ਲਗਭਗ ਪਾਸ ਕਰ ਦਿੱਤਾ। ਉਹਦੇ ਤਹਿਤ ਉਹ ਬਿਜਲੀ ਵੇਚਣ ਦਾ ਅਧਿਕਾਰ ਵੀ ਪ੍ਰਾਈਵੇਟ ਕੰਪਨੀਆਂ ਨੂੰ ਦੇ ਰਹੇ ਨੇ ਔਰ ਦੋ ਸਬ ਡਿਵੀਜ਼ਨਾਂ ਲਾਲੜੂ ਤੇ ਖਰੜ ਵਾਲੀ ਨਿੱਜੀ ਹੱਥਾਂ 'ਚ ਦੇਤੀ, ਅੱਠਾਂ ਦੀ ਮਗਰ ਕਹਿੰਦੇ ਹੋਰ ਤਿਆਰੀ ਆ। ਤੋ ਇਹ ਨਿੱਜੀਕਰਨ ਦੀ ਨੀਤੀ ਦੇ ਵਿਰੋਧ ਦੇ ਵਿੱਚ ਜਿਹੜੇ ਖਾਸ ਕਰਕੇ ਚਿੱਪ ਵਾਲੇ ਮੀਟਰ ਲਾਉਣ ਦੀ ਪਿੰਡਾਂ 'ਚ ਸਰਕਾਰ ਨੇ ਫੈਸਲਾ ਕੀਤਾ, ਉਸ ਮਸਲੇ ਨੂੰ ਲੈ ਕੇ ਔਰ ਜਿਵੇਂ ਬਿਜਲੀ ਬੋਰਡ ਦੇ ਵਿੱਚ ਸਰਕਾਰੀ ਮੁਲਾਜ਼ਮਾਂ ਦੀ ਭਰਤੀ ਕਰਨ ਨੂੰ ਲੈ ਕੇ ਜਿਹੜਾ ਅੰਨ੍ਹੇ ਜੁਰਮਾਨੇ ਪਾਏ ਜਾ ਰਹੇ ਆ, ਉਹ ਜੁਰਮਾਨੇ ਜਿਹੜੇ ਲੋਕਾਂ ਕੋਲ ਤਰ ਨਹੀਂ ਰਹੇ, ਬਾਅਦ ਚ ਕੰਪਾਊਂਡ ਫੀਸਾਂ ਪਾਈਆਂ ਜਾ ਰਹੀਆਂ, ਸੜੇ ਟਰਾਂਸਫਾਰਮ ਟਾਈਮ ਨਾਲ ਚੜ੍ਹਾਏ ਜਾਣ, ਗੱਡੀ ਲੈ ਕੇ ਆਵੇ, ਲੈ ਕੇ ਜਾਵੇ ਆਦਿ ਮੰਗਾਂ ਨੂੰ ਲੈ ਕੇ ਜਿਹੜਾ 14 ਜੁਲਾਈ ਨੂੰ ਪੂਰੇ ਪੰਜਾਬ ਦੇ ਅੰਦਰ ਵੱਡਾ ਇੱਕ ਇਕੱਠ, ਅਸੀਂ ਲੋਕਾਂ ਨੂੰ ਸੱਦਾ ਦਿੰਦੇ ਵੀ ਇਹ ਨਿੱਜੀਕਰਨ ਦੀ ਨੀਤੀ ਇਹ ਸੌਖੀ ਸੁਖਾਲੀ ਵਾਪਸ ਲਈ ਜਾਣ ਵਾਲੀ ਨਹੀਂ ਹੈ ਕਿ ਬਹੁਤ ਕੁਝ ਉਹ ਨਿੱਜੀਕਰਨ ਕਰ ਚੁੱਕੇ ਆ। ਇਹਦੋਂ ਗਾਹਾਂ ਜਿਹੜੀ ਲੈਂਡ ਪੂਲਿੰਗ ਪਾਲਿਸੀ ਤਹਿਤ ਇਹਨਾਂ ਪਿੰਡਾਂ ਦੇ ਅੰਦਰ ਵੀ ਜਿਵੇਂ ਕੋਟਲਾ ਵਾ, ਹੋਰ ਲੱਗਦੇ ਜਿਹੜੇ ਪਿੰਡ ਹੈਗੇ ਆ, ਬਲੱਗਣ, ਚੈਨਪੁਰ, ਇਹਨਾਂ ਪਿੰਡਾਂ ਵਿੱਚ, ਝੰਜੋਟੀ ਆਦਿ ਪਿੰਡਾਂ ਵਿੱਚ ਲੈਂਡ ਪੂਲਿੰਗ ਤਹਿਤ ਜ਼ਮੀਨਾਂ ਲੈਣ ਦੀ ਗੱਲ ਆ ਰਹੀ ਹੈ। ਉੱਥੇ ਵੀ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਨਾਲ ਲੈ ਕੇ, ਸਾਰਿਆਂ ਨੂੰ ਗੱਲ ਕਰਕੇ ਵੀ ਜ਼ਬਰਦਸਤੀ ਸਰਕਾਰ ਹੈ ਜ਼ਮੀਨਾਂ ਕਿਸਾਨਾਂ ਦੀਆਂ ਕਿਵੇਂ ਖੋਹ ਸਕਦੀ ਹੈ। ਇਹਨਾਂ ਦੋਵਾਂ ਮੁੱਦਿਆਂ ਨੂੰ ਲੈ ਕੇ ਅਸੀਂ ਲੋਕਾਂ ਨੂੰ ਕਹਿੰਦੇ ਵੀ ਜਿੰਨਾ ਚਿਰ ਜਨਤਾ, ਆਮ ਜਨਤਾ, ਪੂਰੀ ਪੰਜਾਬੀ ਸੁਸਾਇਟੀ ਨਾਲ ਨਹੀਂ ਖੜਦੀ, ਇਹ ਹਮਲਾ ਰੋਕਿਆ ਨਹੀਂ ਜਾ ਸਕਦਾ। ਸੋ ਲੋਕਾਂ ਨੂੰ ਸੱਦਾ ਸਾਡਾ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਵੀ 14 ਜੁਲਾਈ ਵਾਲੇ ਮੋਰਚੇ ਦੇ ਵਿੱਚ ਟਰੈਕਟਰ ਟਰਾਲੀਆਂ ਭਰ ਭਰ ਕੇ ਪਹੁੰਚੋ। ਉਹਦੀ ਤਿਆਰੀ ਵਾਸਤੇ ਅੱਜ ਰਾਮ ਤੀਰਥ ਦੀ ਅਸੀਂ ਮੀਟਿੰਗ ਕਰਕੇ ਜਿਹੜਾ ਵਾ ਉਹ ਫੈਸਲੇ ਕੀਤੇ ਆ ਵੀ ਆਉਣ ਵਾਲੇ ਦਿਨਾਂ ਵਿੱਚ ਝੋਨੇ ਦੇ ਸੀਜ਼ਨ ਵਿੱਚ ਵੀ ਤਿਆਰੀਆਂ ਜ਼ੋਰਾਂ ਨਾਲ ਕੀਤੀਆਂ ਜਾਣਗੀਆਂ। ਧੰਨਵਾਦ।